ਹਾਂ ਹਾਂਜੀ ਸਰ, ਹੋਲੀ ਦਾ ਪਰਵ ਹੈ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਗੁਰਪ੍ਰੀਤ ਸਿੰਘ ਪਨੇਸਰ, ਪ੍ਰੈਜ਼ੀਡੈਂਟ ਅੰਮ੍ਰਿਤਸਰ ਬਾਰ, ਆਪਣੇ ਵੱਲੋਂ ਤੇ ਆਪਣੀ ਸਮੂਹ ਐਗਜ਼ੈਕਟਿਵ ਦੀ ਟੀਮ ਵੱਲੋਂ ਪਹਿਲਾਂ ਤਾਂ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਜਿੰਨੇ ਵੀ ਮੈਂਬਰ ਨੇ, ਉਹਨਾਂ ਨੂੰ ਹੋਲੀ ਦੀ ਤੇ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਦਿੰਦਾ ਹੈ। ਹੋਲੀ ਇੱਕ ਰੰਗਾਂ ਦਾ ਤਿਉਹਾਰ ਹੈ ਤੇ ਇਹ ਜਿਵੇਂ ਇੱਕ ਆਪਣਾ ਜੀਵਨ ਚੱਲਦਾ, ਇਹ ਵੀ ਡਿਫਰੈਂਟ ਡਿਫਰੈਂਟ ਸ਼ੇਡਸ ਹੁੰਦੇ ਨੇ ਆਪਣੇ ਲਾਈਫ ਦੇ ਵਿੱਚ, ਕਦੀ ਖੁਸ਼ੀ ਗਮੀ ਆ ਗਈ, ਇੱਦਾਂ ਹੀ ਜਿਹੜੀ ਹੋਲੀ ਇੱਕ ਰੰਗਾਂ ਦਾ ਤਿਉਹਾਰ ਹੈ। ਮੈਂ ਸਾਰੇ ਸਮੂਹ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਇਹ ਜਿਹੜਾ ਰੰਗਾਂ ਦਾ ਤਿਉਹਾਰ ਹੈ, ਅਮਨ ਸ਼ਾਂਤੀ ਨਾਲ ਤੇ ਪਿਆਰ ਪਿਆਰ ਨਾਲ ਤੇ ਆਪਸੀ ਭਾਈਚਾਰਾ ਨਾਲ ਮਨਾਇਆ ਜਾਵੇ, ਤਾਂ ਜੋ ਹਰ ਇੱਕ ਸਮਾਜ ਦੇ ਵਰਗ ਦੇ ਲੋਕਾਂ ਨੂੰ ਇਹ ਮੈਸੇਜ ਆਵੇ ਵੀ ਪੰਜਾਬ ਤੇ ਇੱਕ ਅੰਮ੍ਰਿਤਸਰ ਇੱਕ ਜਿਹੜੀ ਸੈਕੂਲਰ ਸਟੇਟ ਹੈ, ਇਹਦੇ ਵਿੱਚ ਆ- ਆਪਸੀ ਭਾਈਚਾਰਾ ਸਾਂਝ ਬਣਾਈ ਰੱਖਣੀ ਚਾਹੀਦੀ ਹੈ। ਇਸ ਕਰਕੇ ਮੈਂ ਅੰਤ ਤੇ ਅੰਮ੍ਰਿਤਸਰ ਬਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਹੋਲੀ ਦੇ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਦਿੰਦਾ।